ਭਾਰਤ ਦੇ ਵਿੱਚ ਖੁੱਲ੍ਹੇਗਾ apple ਦਾ ਤੀਜਾ ਰਿਟੇਲ ਸਟੋਰ। ਐਪਲ ਨੇ ਭਾਰਤ ਦੇ ਵਿੱਚ ਆਪਣੇ ਤੀਜੇ ਰਿਟੇਲ ਸਟੋਰਸ ਦੇ ਲਈ ਲੀਜ਼ ਐਗਰੀਮੈਂਟ ਨੂੰ ਅੰਤਿਮ ਰੂਪ ਦੇ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ ਐਪਲ ਬੈਂਗਲੁਰੂ ਦੇ ਫਿਨਿਕਸ ਮਾਲ ਆਫ ਏਸ਼ੀਆ ਦੇ ਵਿੱਚ ਇੱਕ ਆਊਟਲੈਟ ਖੋਲ੍ਹਣ ਜਾ ਰਿਹਾ ਹੈ। ਕੰਪਨੀ ਨੇ ਇਹ ਕਦਮ ਪਿਛਲੇ ਸਾਲ ਮੁੰਬਈ ਅਤੇ ਦਿੱਲੀ ਦੇ ਵਿੱਚ ਸਟੋਰ ਖੋਲ੍ਹ ਕੇ ਭਾਰਤ ਦੇ ਲਈ ਭੌਤਿਕ ਪਰਚੂਨ ਵਿੱਚ ਦਾਖਲ ਹੋਣ ਤੋਂ ਬਾਅਦ ਚੁੱਕਿਆ ਹੈ। ਇੱਕ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਐਪਲ ਨੇ ਹੇਬਲ ਦੇ ਵਿੱਚ ਸਥਿਤ ਆਉਣ ਵਾਲੇ ਮਾਲ ਦੀ ਪਹਿਲੀ ਮੰਜ਼ਿਲ ਤੇ ਸੱਤ ਹਜ਼ਾਰ ਨੌਂ ਸੌ ਸਤਾਨਵੇਂ ਪੁਆਇੰਟ ਅੱਸੀ ਵਰਗ ਫੁੱਟ ਪਰਚੂਨ ਜਗ੍ਹਾ ਲੈ ਲਈ ਹੈ। ਇਹ ਸਟੋਰ ਦਿੱਲੀ ਦੇ ਸਿਲੈਕਟ ਸਿਟੀ ਵਾਕ ਮਾਲ ਦੇ ਬਰਾਬਰ ਦੱਸਿਆ ਜਾ ਰਿਹਾ ਹੈ, ਪਰ ਮੁੰਬਈ ਦੇ ਜੀਓ ਵਰਲਡ ਡਰਾਈਵ ਦੇ ਫਲੈਗਸ਼ਿਪ ਸਟੋਰ ਨਾਲੋਂ ਛੋਟਾ ਹੈ, ਜੋ ਕਿ ਵੀਹ ਹਜ਼ਾਰ ਅੱਠ ਸੌ ਵਰਗ ਫੁੱਟ ਫੈਲਿਆ ਹੋਇਆ ਹੈ। ਰਿਪੋਰਟ ਦੇ ਅਨੁਸਾਰ Apple India Bangalore retail store ਦੇ ਲਈ ਦੋ ਕਰੋੜ ਨੌਂ ਲੱਖ ਰੁਪਏ ਸਾਲਾਨਾ ਕਿਰਾਇਆ ਅਦਾ ਕਰੇਗਾ, ਜੋ ਕਿ ਸਤਾਰਾਂ ਕਰੋੜ ਚਾਰ ਲੱਖ ਰੁਪਏ ਦਾ ਮਹੀਨਾਵਾਰ ਕਿਰਾਇਆ ਬਣਦਾ ਹੈ। ਕਿਰਾਏ ਦੇ ਨਾਲ-ਨਾਲ ਐਪਲ ਲੀਜ਼ ਦੀ ਮਿਆਦ ਦੇ ਪਹਿਲੇ ਤਿੰਨ ਸਾਲਾਂ ਦੇ ਲਈ ਆਪਣੇ ਮਾਲੀਏ ਦਾ ਦੋ ਫੀਸਦੀ ਅਤੇ ਉਸ ਤੋਂ ਬਾਅਦ ਢਾਈ ਫੀਸਦੀ ਮਕਾਨ ਮਾਲਕ ਨੂੰ ਅਦਾ ਕਰੇਗਾ। ਹਾਲਾਂਕਿ ਸੌਦੇ ਦੇ ਵਿੱਚ ਇੱਕ ਕਿਰਾਏ ਦੀ ਹੱਦ ਸ਼ਾਮਿਲ ਹੈ, ਜੋ ਇਹ ਯਕੀਨੀ ਬਣਾਉਂਦੀ ਹੈ ਕਿ ਮਾਲੀਆ ਹਿੱਸੇਦਾਰੀ ਸਾਲਾਨਾ ਗਰੰਟੀਸ਼ੁਦਾ ਕਿਰਾਏ ਦੇ ਦੁੱਗਣੇ ਨਾਲੋਂ ਵੱਧ ਨਾ ਹੋਣਾ। ਇਸ ਦੇ ਲਈ ਇੱਕ ਹਜ਼ਾਰ ਛਿਆਲੀ ਕਰੋੜ ਰੁਪਏ ਦੀ ਰਕਮ ਵੀ ਅਦਾ ਕੀਤੀ ਗਈ ਹੈ। ਕਿਰਾਇਆ ਅਤੇ ਜਮ੍ਹਾਂ ਰਕਮ ਦੋਵਾਂ ਨੂੰ ਹਰ ਤਿੰਨ ਸਾਲਾਂ ਦੇ ਵਿੱਚ ਪੰਦਰਾਂ ਫੀਸਦੀ ਵਧਾਉਣ ਦੀ ਯੋਜਨਾ ਹੈ। ਦੋ ਹਜ਼ਾਰ ਛੱਬੀ ਤੱਕ ਭਾਰਤ ਦੇ ਵਿੱਚ ਉਤਪਾਦਨ ਹੋਵੇਗਾ ਦੁੱਗਣਾ। ਬੈਂਗਲੁਰੂ ਸਟੋਰ ਐਪਲ ਦੇ ਸੀਈਓ ਟਿਮ ਕੁੱਕ ਦੀ ਭਾਰਤ ਦੇ ਵਿੱਚ ਆਪਣੀ ਪਰਚੂਨ ਮੌਜੂਦਗੀ ਨੂੰ ਬਣਾਉਣ ਦੀ ਵਿਆਪਕ ਰਣਨੀਤੀ ਦਾ ਹਿੱਸਾ ਹੈ। ਐਪਲ ਦੇ ਪਰਚੂਨ ਮੁਖੀ ਨੇ ਪਹਿਲਾਂ ਮੁੰਬਈ ਅਤੇ ਦਿੱਲੀ ਐਨਸੀਆਰ ਦੇ ਵਿੱਚ ਹੋਰ ਸਥਾਨਾਂ ਨੂੰ ਜੋੜਨ ਦੇ ਨਾਲ-ਨਾਲ ਪੂਨੇ ਵਰਗੇ ਭਾਰਤੀ ਸ਼ਹਿਰਾਂ ਦੇ ਵਿੱਚ ਹੋਰ ਵਿਸਥਾਰ ਕਰਨ ਦੀਆਂ ਯੋਜਨਾਵਾਂ ਦਾ ਸੰਕੇਤ ਦਿੱਤਾ ਹੈ। ਇਹ ਵਿਸਥਾਰ ਅਜਿਹੇ ਸਮੇਂ ਵਿੱਚ ਹੋਇਆ ਹੈ ਜਦੋਂ ਐਪਲ ਬਦਲਦੇ ਵਿਸ਼ਵ ਵਪਾਰ ਗਤੀਸ਼ੀਲਤਾ ਅਤੇ ਅਮਰੀਕਾ ਤੋਂ ਟੈਰਿਫ ਖਤਰਿਆਂ ਦੇ ਵਿਚਕਾਰ ਭਾਰਤ ਨੂੰ ਇੱਕ ਨਿਰਮਾਣ ਆਧਾਰ ਵਜੋਂ ਤੇਜ਼ੀ ਨਾਲ ਵਿਕਸਿਤ ਕਰ ਰਿਹਾ ਹੈ। ਐਪਲ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਭਾਰਤ ਦੇ ਵਿੱਚ iPhone ਅਸੈਂਬਲ ਸ਼ੁਰੂ ਕੀਤਾ ਸੀ। ਐਪਲ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਭਾਰਤ ਦੇ ਵਿੱਚ iPhone assemble ਕਰਨਾ ਸ਼ੁਰੂ ਕੀਤਾ ਸੀ। ਹੁਣ iPhone ਸੋਲਾਂ Pro ਅਤੇ iPhone ਸੋਲਾਂ Pro Max ਵਰਗੇ ਪ੍ਰੀਮੀਅਮ ਮਾਡਲ ਦਾ ਘਰੇਲੂ ਪੱਧਰ ਤੇ ਨਿਰਮਾਣ ਕਰ ਰਹੀ ਹੈ। ਬਲੂਮਬਰਗ ਦੇ ਇੱਕ ਹਾਲੀਆ ਰਿਪੋਰਟ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ ਐਪਲ ਨੇ ਦੋ ਹਜ਼ਾਰ ਛੱਬੀ ਤੱਕ ਭਾਰਤ ਦੇ ਵਿੱਚ iPhone ਉਤਪਾਦਨ ਨੂੰ ਦੁੱਗਣਾ ਕਰਕੇ ਅੱਸੀ ਮਿਲੀਅਨ ਯੂਨਿਟ ਕਰਨ ਦੀ ਯੋਜਨਾ ਬਣਾਈ ਹੈ, ਜਿਸ ਦਾ ਟੀਚਾ ਘਰੇਲੂ ਵਿਕਰੀ ਅਤੇ ਅਮਰੀਕਾ ਦੇ ਨਾਲ-ਨਾਲ ਹੋਰ ਬਾਜ਼ਾਰਾਂ ਦੇ ਵਿੱਚ ਬਰਾਮਦ ਕਰਨਾ ਹੈ। ਸੋ ਹੁਣ ਐਪਲ ਦੇ ਵੱਲੋਂ ਆਪਣਾ ਤੀਜਾ ਰਿਟੇਲ ਸਟੋਰ ਭਾਰਤ ਦੇ ਵਿੱਚ ਖੋਲ੍ਹਿਆ ਜਾ ਰਿਹਾ ਹੈ, ਤਾਂ ਉਮੀਦ ਕਿਤੇ ਨਾ ਕਿਤੇ ਕੀਤੀ ਜਾ ਸਕਦੀ ਹੈ ਕਿ ਜੇਕਰ ਭਾਰਤ ਦੇ ਵਿੱਚ ਹੀ ਮੈਨੂਫੈਕਚਰਿੰਗ ਹੁੰਦੀ ਹੈ ਤਾਂ ਐਪਲ ਦੇ ਫੋਨਾਂ ਦਾ ਜਿਹੜਾ ਰੇਟ ਹੈ ਉਹ ਹੋ ਸਕਦਾ ਕਿ ਸਸਤਾ ਹੋ ਜਾਵੇ, ਕਿਉਂਕਿ ਇਸ ਤੋਂ ਪਹਿਲਾਂ ਵੀ ਤੁਸੀਂ ਸੁਣਿਆ ਹੋਵੇਗਾ ਕਿ ਡੋਨਾਲਡ ਟਰੰਪ ਦੇ ਵੱਲੋਂ ਐਪਲ ਦੇ ਸੀਈਓ ਨੂੰ ਕਹਿ ਦਿੱਤਾ ਗਿਆ ਸੀ ਕਿ ਭਾਰਤ ਦੇ ਵਿੱਚ ਤੁਸੀਂ ਕੋਈ ਸਟੋਰ ਨਾ ਖੋਲ੍ਹੋ, ਮੈਨੂਫੈਕਚਰਿੰਗ ਨਾ ਕਰੋ, ਤਾਂ ਜਿਸ ਕਾਰਨ ਉਹਨਾਂ